ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅੱਗੇ ਸੁਣੋ। ਵਿੱਚ ਉਹ ਆਨੰਦ ਸੀ ਕਿ ਬਚਪਨ ਵਿੱਚ ਮਾਤਾ ਪਿਤਾ ਦੀਆਂ ਜੱਫੀਆਂ ਨੂੰ ਮਾਤ ਕਰ ਰਿਹਾ ਸੀ। ਇਹ ਪਰਮਾਤਮਾ ਦੇ ਪਿਆਰ ਵਿੱਚ ਮਾਤਾ ਪਿਤਾ ਨਾਲੋਂ ਜ਼ਿਆਦਾ ਆਨੰਦ ਹੁੰਦਾ ਹੈ। ਇਹ ਆਤਮਿਕ ਤਰੰਗ ਮੇਰੇ ਅੱਥਰੂ ਪੂੰਝਦੀ, ਸਿਰ 'ਤੇ ਹੱਥ ਫੇਰਦੀ ਤੇ ਦਿਲਾਸਾ ਦਿੰਦੀ ਜਾਂਦੀ। ਅੱਗੇ ਲਿਖਦੇ ਕਿ ਇਸ ਦੇ ਇਸੇ ਅਵਸਥਾ ਵਿੱਚ ਹੀ ਮੈਂ ਸੌਂ ਗਿਆ, ਜਾਂ ਇਵੇਂ ਕਹਿ ਲਵੋ ਕਿ ਮੇਰੀ ਸਾਰੀ ਰਾਤ ਸੁੱਖ ਨੀਂਦਰ ਦੀ ਅਵਸਥਾ ਵਿੱਚ ਪਿਆ ਰਿਹਾ। ਸਵੇਰੇ ਹੁੰਦਿਆਂ ਮੇਰੀ ਤਮਾਮ ਮੁਸ਼ਕਲ ਵੀ ਹੱਲ ਹੋਈ ਪਈ ਸੀ। ਇਸ ਮੁਸ਼ਕਲ ਦਾ ਹੱਲ ਹੋਣਾ ਮੇਰੀ ਇਨਸ ਇਨਸਾਨੀ ਅਕਲ ਵਾਸਤੇ ਇੱਕ ਭਾਰੀ ਅਚੰਭਾ ਸੀ। ਜਿਸ ਗੱਲ ਨੂੰ ਮੈਂ ਦੋ ਦਿਨ ਪਹਿਲੇ ਅਸੰਭਵ ਸਮਝਦਾ ਸੀ, ਉਹ ਗੱਲ ਮੇਰੀਆਂ ਅੱਖਾਂ ਸਾਹਮਣੇ ਸੰਭਵ ਹੋਈ ਪਈ ਸੀ। ਹਾਂ, ਉਹ ਕਹਿੰਦੇ, ਉਸ ਦਿਨ ਮੈਨੂੰ ਮਹਿਸੂਸ ਹੋਇਆ ਕਿ ਮੈਂ ਇਕੱਲਾ ਨਹੀਂ ਹਾਂ, ਮੇਰੇ ਨਾਲ ਨਾਲ ਪਰਮਾਤਮਾ ਹੈ। ਗੁਰੂ ਨਾਨਕ ਸੂਖਮ ਵੀ ਤੇ ਅਸਤੂਲ ਵੀ। ਅਸਤੂਲ ਉਸ ਨੂੰ ਕਹਿੰਦੇ ਹਨ ਜੋ ਚੀਜ਼ ਸਾਹਮਣੇ ਦਿਖਾਈ ਦੇ ਰਹੀ, ਪਰ ਜੋ ਚੀਜ਼ ਸਾਹਮਣੇ ਦਿਖਾਈ ਨਹੀਂ ਦੇ ਰਹੀ, ਹਰ ਵੇਲੇ ਆਸ-ਪਾਸ ਮਹਿਸੂਸ ਹੋ ਰਹੀ, ਉਹ ਸੂਖਮ ਹੈ। ਜੋ ਦਿਖਾਈ ਨਹੀਂ ਦੇ ਰਹੀ ਪਰ ਉਸ ਦੀ ਹੋਂਦ ਦਾ ਅਹਿਸਾਸ ਹਰ ਵੇਲੇ ਹੈ, ਹਰ ਪਲ ਹੈ, ਉਹ ਸੂਖਮ। ਉਹ ਸਥੂਲ ਵੀ ਵਰਤਦਾ, ਸੂਖਮ ਵੀ ਵਰਤਦਾ। ਜਿਹੜਾ ਅੰਮ੍ਰਿਤਧਾਰੀ ਹੋਵੇ, ਸੱਤ ਬਾਣੀਆਂ, ਪੰਜ ਬਾਣੀਆਂ ਅੰਮ੍ਰਿਤ ਵੇਲੇ ਦੀਆਂ, ਜਪੁਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, ਸ਼ਾਮ ਨੂੰ ਰਹਿਰਾਸ ਤੇ ਰਾਤ ਨੂੰ ਕੀਰਤਨ ਸੋਹਿਲੇ ਦਾ ਨਿਤਨੇਮੀ ਹੋਵੇ। ਸੁਖਮਨੀ ਸਾਹਿਬ ਦੀ ਬਾਣੀ ਦੀ ਰੋਜ਼ ਹਾਜ਼ਰੀ ਭਰੇ, ਘੱਟ ਤੋਂ ਘੱਟ ਅੱਧਾ ਘੰਟਾ ਰੋਜ਼ਾਨਾ ਸਿਮਰਨ ਵਿੱਚ ਜੁੜੇ, ਕਿਸੇ ਦਾ ਬੁਰਾ ਨਾ ਕਰੇ, ਉਸ ਦੇ ਨਾਲ ਗੁਰੂ ਹਰ ਹਰ ਵੇਲੇ ਅੰਗ ਸੰਗ ਰਹਿੰਦਾ। ਜਿਹੜੇ ਵੀ ਉਸ ਦੇ ਬਣ ਬਣਨ, ਉਸ ਨਾਲ ਪ੍ਰੀਤ ਕਰਨ, ਉਹ ਪ੍ਰਤੱਖ ਹੋ ਕੇ ਵਰਤਦਾ। ਇੱਕ ਇੱਕ ਕਾਰਜ ਆਪਣੇ ਸੇਵਕਾਂ ਦਾ ਸਵਾਰਦਾ।
ਉਹ ਪੱਤੇ ਪੱਤੇ ਵਿੱਚ ਮੌਜੂਦ, ਸਿਰਫ ਲੋੜ ਉਸ ਦਾ ਮਾਰਗ ਅਪਣਾਉਣ ਦੀ, ਉਸ ਦਾ ਬਣਨ ਦੀ, ਉਸ ਦੀਆਂ ਦੱਸੀਆਂ ਮਰਜਾ ਮਰਜ਼ਾਦਾ ਵਿੱਚ ਰਹਿਣ ਦੀ। ਉਹ ਫਿਰ ਵੀ ਸਾਰੀ ਜ਼ਿੰਦਗੀ ਚੌਵੀ ਘੰਟੇ ਅੰਗ ਸੰਗ ਰਹੇਗਾ। ਇਹ ਕੋਈ ਛੋਟੀ ਡਿਊਟੀ ਨਹੀਂ। ਜਿਤਨੇ ਵੀ ਨੌਕਰੀਆਂ ਵਾਲੇ ਤਕਰੀਬਨ ਅੱਠ ਘੰਟੇ ਬਾਅਦ ਕਰਮ ਛੱਡ ਦਿੰਦੇ ਕਿ ਸਾਡੀ ਡਿਊਟੀ ਖਤਮ, ਪਰ ਗੁਰੂ ਚੌਵੀ ਘੰਟੇ ਸਾ ਸਾਰੀ ਜ਼ਿੰਦਗੀ ਅੰਗ ਸੰਗ ਹੋ ਕੇ ਡਿਊਟੀ ਦਿੰਦਾ। ਸਾਡੇ ਘਰ ਵਿੱਚ ਦੋ ਚਾਰ ਮਿਸਤਰੀ ਲੱਗੇ ਹੋਣ ਤੇ ਭੜੂਸੀ ਪਈ ਹੁੰਦੀ ਹੈ ਕਿ ਉਹਨਾਂ ਦੇ ਸਿਰ 'ਤੇ ਵੀ ਬੈਠਣਾ, ਬਜ਼ਾਰੋਂ ਸਮਾਨ ਵੀ ਲਿਆ ਕੇ ਦੇਣਾ। ਪਰ ਇਹ ਪ੍ਰਤੱਖ ਅੱਖੀਂ ਵੇਖੀਆਂ ਗੱਲਾਂ ਹਨ। ਬਾਬਾ ਕੁੰਦਨ ਸਿੰਘ ਜੀ ਨਾਨਕਸਰ ਵਾਲਿਆਂ ਨੇ ਕਈ ਗੁਰਦੁਆਰੇ, ਸਕੂਲ, ਕਾਲਜ, ਧਰਮਸ਼ਾਲਾ ਬਣਵਾਈਆਂ, ਪਰ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਵਿੱਚ ਹੁੰਦੇ, ਪਰ ਉਹਨਾਂ ਦੇ ਸਾਰੇ ਕਾਰਜ ਆਪ ਗੁਰੂ ਨਾਨਕ ਸਾਹਿਬ ਹਾਜ਼ਰ ਨਾਜ਼ਰ ਹੋ ਕੇ ਸਵਾਰਦੇ ਰਹੇ। ਬਾਬਾ ਜੀ ਦੀ ਭਾਵਨਾ ਸ੍ਰੀ ਗੁਰੂ ਨਾਨਕ ਸਾਹਿਬ ਅਤੇ ਸਾਡੇ ਅੰਗ ਸੰਗ, ਅਸੀਂ ਇਕੱਲੇ ਨਹੀਂ। ਇੱਕ ਵਾਰੀ ਦਾਸ ਨੂੰ ਇੱਕ ਗੁਰਮੁਖ ਪਿਆਰਾ ਮਿਲਿਆ, ਬਹੁਤ ਹੀ ਬੈਰਾਗ ਵਿੱਚ ਆਖਣ ਲੱਗਾ ਕਿ ਮੈਨੂੰ ਗੁਰੂ ਨਾਨਕ ਦੇ ਦਰਸ਼ਨ ਨਹੀਂ ਹੋਣਗੇ। ਦਾਸ ਨੇ ਕਿਹਾ, ਜੇ ਅਜੇ ਨਹੀਂ ਤੇਰੀ ਇੰਨੀ ਕਮਾਈ, ਇੰਨੀ ਅਵਸਥਾ ਕਿ ਪ੍ਰਤੱਖ ਦਰਸ਼ਨਾਂ ਦੀ ਪ੍ਰਾਪਤੀ ਹੋਵੇ, ਪਰ ਉਹ ਤਾਂ ਤੇਰੇ ਨੇੜੇ ਹੀ, ਹਰ ਵੇਲੇ ਤੇਰੇ ਕੋਲ, ਤੇਰੇ ਅੰਗ ਸੰਗ। ਦਾਸ ਨੇ ਕਿਹਾ, ਮੈਨੂੰ ਦੱਸ ਕੀ ਤੇਰੀ ਕੋਈ ਕੰਮ ਰੁਕਿਆ? ਕਹਿੰਦਾ ਨਹੀਂ। ਮੈਂ ਕਿਹਾ, ਉਹ ਜਿਹੜਾ ਤੇਰੇ ਸਾਰੇ ਕਾਰਜ ਸਵਾਰ ਰਿਹਾ, ਹਰ ਵੇਲੇ ਤੇਰੇ ਅੰਗ ਸੰਗ, ਤੂੰ ਮਹਿਸੂਸ ਕਰ ਕਿ ਤੂੰ ਇਕੱਲਾ ਨਹੀਂ, ਗੁਰੂ ਤੇਰੇ ਅੰਗ ਸੰਗ। ਸਮੇਂ 'ਤੇ ਪ੍ਰਤੱਖ ਦਰਸ਼ਨ ਵੀ ਹੋ ਜਾਣਗੇ। ਆਹ ਵੇਖ ਕੇ ਤਿੱਬਤ ਵਿੱਚ ਅਨੇਕਾਂ ਤਿੱਬਤੀ ਗੁਰੂ ਨਾਨਕ ਸਾਹਿਬ ਨੂੰ ਕਿੰਨਾ ਅੰਗ ਸੰਗ ਮਹਿਸੂਸ ਕਰਦੇ। ਕਿਸੇ ਤਿੱਬਤੀ ਨੇ ਦਾਸ ਨੂੰ ਬਚਨ ਸੁਣਾਇਆ, ਕਹਿੰਦਾ ਸਾਨੂੰ ਤਿੱਬਤ ਵਿੱਚ ਕਿਸੇ ਗੱਲ ਦੀ ਦੁਚਿੱਤੀ ਬਣ ਜਾਵੇ, ਇਹ ਇਹ ਪਲਾਟ ਲਈਏ ਕਿ ਨਾ, ਇੱਥੇ ਬੱਚੀ ਦਾ ਰਿਸ਼ਤਾ ਕਰੀਏ ਕਿ ਨਾ, ਅਸੀਂ ਹਰ ਕੰਮ ਗੁਰੂ ਤੋਂ ਪੁੱਛ ਕੇ ਕਰਦੇ। ਦਾਸ ਨੇ ਕਿਹਾ, ਉਹ ਕਿਵੇਂ? ਕਿ ਗੁਰੂ ਨਾਨਕ ਪ੍ਰਤੱਖ ਰੂਪ ਹੋ ਕੇ ਦੱਸਦੇ ਹਨ ਕਿ ਕਰ ਲਓ ਜਾਂ ਨਾ ਕਰੋ। ਉਹ ਕਹਿਣ ਲੱਗੇ ਕਿ ਸਾਡੀ ਇੰਨੀ ਕਮਾਈ ਨਹੀਂ ਕਿ ਗੁਰੂ ਨਾਨਕ ਪ੍ਰਤੱਖ ਦਰਸ਼ਨ ਦੇਵੇ। ਸਾਡੇ ਦੇਸ਼ ਤਿੱਬਤ ਵਿੱਚ ਇੱਕ ਰਿਵਾਜ ਕਿ ਜਦੋਂ ਕੋਈ ਦੁਚਿੱਤੀ ਹੋਵੇ, ਉੱਥੇ ਇੱਕ ਦਰਿਆਏ ਸਿੰਧ ਨਦੀ, ਜਿਸ ਵਿੱਚ ਲੱਕ ਤੱਕ ਪਾਣੀ ਹੁੰਦਾ, ਉਸ ਵਿੱਚ ਦੋ ਰੰਗ ਦੇ ਪੱਥਰ ਹੁੰਦੇ ਹਨ, ਚਿੱਟੇ ਅਤੇ ਕਾਲੇ। ਅਸੀਂ ਉਸ ਨਦੀ ਵਿੱਚ ਖੜ੍ਹੇ ਹੋ ਕੇ ਭਾਵਨਾ ਬਣਾਉਂਦੇ ਕਿ ਗੁਰੂ ਨਾਨਕ ਹਾਜ਼ਰ, ਤੇ ਫੇਰ ਬੇਨਤੀ ਕਰਦੇ ਗੁਰੂ ਨਾਨਕ ਲਾਂਭਾ। ਨੋਟ: ਤਿੱਬਤ ਵਿੱਚ ਗੁਰੂ ਨਾਨਕ ਦੇਵ ਜੀ ਨੂੰ ਗੁਰੂ ਨਾਨਕ ਲਾਂਬਾ ਕਹਿੰਦੇ। ਮੈਂ ਦੁਚਿੱਤੀ ਐ ਮੁਸ਼ਕਲ ਹੈ। ਫੇਰ ਬੇਨਤੀ ਕਰਕੇ, ਅਰਦਾਸ ਕਰਕੇ ਗੁਰੂ ਨਾਨਕ ਸਾਹਿਬ ਜੀ ਨੂੰ ਅੰਗ ਸੰਗ ਸਮਝ ਕੇ ਅਸੀਂ ਨਦੀ ਵਿੱਚੋਂ ਹੱਥ ਥੱਲੇ ਕਰਕੇ ਇੱਕ ਪੱਥਰ ਚੁੱਕਦੇ। ਜੇ ਸਾਡੇ ਹੱਥ ਵਿੱਚ ਚਿੱਟਾ ਪੱਥਰ ਆ ਜਾਵੇ ਤਾਂ ਅਸੀਂ ਸਮਝਦੇ ਹਾਂ ਗੁਰੂ ਨਾਨਕ ਸਾਹਿਬ ਜੀ ਨੇ ਹਾਂ ਕਰ ਦਿੱਤੀ, ਤੇ ਜੇ ਕਾਲਾ ਆਵੇ ਤਾਂ ਗੁਰੂ ਨਾਨਕ ਸਾਹਿਬ ਜੀ ਨੇ ਨਾਂਹ ਕਰ ਦਿੱਤੀ। ਉਹ ਕਹਿਣ ਲੱਗਾ ਕਿ ਸਾਡਾ ਵਿਸ਼ਵਾਸ ਹੈ ਕਿ ਗੁਰੂ ਨਾਨਕ ਸਾਹਿਬ ਹਾਜ਼ਰ ਨਾਜ਼ਰ ਸਾਡੇ ਅੰਗ ਸੰਗ, ਤੇ ਉਹ ਸਾਡੇ ਹੱਥ ਵਿੱਚ ਉਹੀ ਪੱਥਰ ਦੇਣਗੇ ਜੋ ਸਾਡੇ ਲਈ ਭਲਾ। ਇਸ਼ਾਰਾ ਲੈਣਾ ਸ਼ਰਧਾ ਦੀ ਦੂਜੀ ਨਿਸ਼ਾਨੀ, ਗੁਰੂ ਨੂੰ ਅੰਗ ਸੰਗ ਸਮਝਣਾ। ਇਹਨਾਂ ਇਹਨਾਂ ਦੀ ਝੋਲੀ ਪਿਆ। ਭਾਈ ਰੂਪੇ ਨੂੰ ਕੇਵਲ ਢਾਈ ਮਿੰਟ ਸੰਗਤ ਹੋਈ ਸ੍ਰੀ ਗੁਰੂ ਨਾਨਕ ਦੀ। ਐਸਾ ਛਿੱਟਾ ਪਿਆ, ਐਸੀ ਮਿਹਰ ਹੋਈ, ਐਸਾ ਗੁਰੂ ਸਾਹਿਬ ਜੀ ਦੇ ਬਚਨਾਂ ਨਾਲ ਰੰਗਿਆ ਗਿਆ ਕਿ ਅੰਦਰ ਇੱਕ ਅਟੁੱਟ ਵਿਸ਼ਵਾਸ ਬੱਝ ਗਿਆ ਕਿ ਗੁਰੂ ਨਾਨਕ ਹਰ ਵੇਲੇ ਮੇਰੇ ਨਾਲ। ਗੁਰੂ ਅੰਗਦ ਅੰਗ ਸੰਗ ਮਹਿਸੂਸ ਹੋਣ ਲੱਗ ਗਿਆ, ਜਿਵੇਂ ਇੱਕ ਗਾਥਾ ਵੀ ਇੱਕ ਰੱਬ ਦੇ ਪਿਆਰੇ ਦੀ। ਬਹੁਤ ਵਿਸ਼ਵਾਸ ਉਸ ਨੂੰ ਕਿ ਮੇਰਾ ਮਾਲਕ ਮੇਰੇ ਅੰਗ ਸੰਗ, ਉਹ ਹਰ ਵੇਲੇ ਉਸ ਨੂੰ ਆਪਣੇ ਨਾਲ ਮਹਿਸੂਸ ਕਰਦਾ। ਇੱਕ ਦਿਨ ਉਹ ਸਮੁੰਦਰ ਦੇ ਕਿਨਾਰੇ ਆਪਣੇ ਪਰਮੇਸ਼ਰ ਦੇ ਰੰਗ ਵਿੱਚ ਤੁਰਿਆ ਜਾ ਰਿਹਾ। ਤੁਰਦੇ ਤੁਰਦੇ ਜਦੋਂ ਉਹ ਆਪਣੇ ਪਿੱਛੇ ਵੇਖਦਾ ਤੇ ਦੋ ਆਦਮੀਆਂ ਦੇ ਪੈਰਾਂ ਦੇ ਨਿਸ਼ਾਨ ਵੇਖ ਕੇ ਸ਼ੁਕਰਾਨਾ ਕਰਦਾ ਕਿ ਹੇ ਨਿਰੰਕਾਰ, ਤੂੰ ਮੇਰੇ ਅੰਗ ਸੰਗ, ਇੱਕ ਮੇਰੇ ਪੈਰਾਂ ਦੇ ਨਿਸ਼ਾਨ ਤੇ ਦੂਜੇ ਤੇਰੇ ਪੈਰਾਂ ਦੇ, ਤੂੰ ਮੇਰੇ ਨਾਲ ਤੁਰ ਰਿਹਾ। ਅਚਾਨਕ ਸਮੁੰਦਰ 'ਚੋਂ ਇੱਕ ਪਾਣੀ ਦੀ ਛੱਲ ਆਈ ਤੇ ਉਸ ਵਿੱਚ ਉਹ ਪੂਰਾ ਹੀ ਡੁੱਬ ਗਿਆ। ਇੱਕ ਦੋ ਗੋਤੇ ਆਏ, ਕਿਉਂਕਿ ਤੈਰਨਾ ਆਉਂਦਾ ਨਹੀਂ। ਇੱਕ ਦੋ ਮਿੰਟ ਬਾਅਦ ਹੀ ਪਾਣੀ ਦੀ ਛੱਲ ਚਲੀ ਗਈ। ਉਹ ਸੋਚਣ ਲੱਗਾ ਕਿ ਮੈਂ ਡੁੱਬ ਵੀ ਸਕਦਾ ਸੀ, ਬੜੀ ਮੁਸ਼ਕਲ ਬਚਿਆ ਹਾਂ। ਪਾਣੀ ਦੀ ਛੱਲ ਮੈਨੂੰ ਸਮੁੰਦਰ ਵਿੱਚ ਰੋੜ੍ਹ ਕੇ ਵੀ ਲਿਜਾ ਸਕਦੀ। ਪਤਾ ਨਹੀਂ ਕਿਵੇਂ ਪਰਮੇਸ਼ਰ ਨੇ ਆਪ ਹੱਥ ਦੇ ਕੇ ਬਚਾ ਲਿਆ। ਇਹ ਸੋਚ ਹੀ ਰਿਹਾ ਕਿ ਇੱਕਦਮ ਖਿਆਲ ਆਇਆ ਕਿ ਮੇਰੇ ਪਰਮਾਤਮਾ ਤਾਂ ਮੇਰੇ ਨਾਲ ਤੁਰਿਆ ਆ ਰਿਹਾ। ਪਰ ਜਦੋਂ ਪਿੱਛੇ ਤੱਕਿਆ ਤੇ ਕੀ ਦੇਖਿਆ, ਜਿੱਥੇ ਪਹਿਲਾਂ ਦੋ ਬੰਦੇ ਦੇ ਪੈਰਾਂ ਦੇ ਨਿਸ਼ਾਨ ਬਣ ਰਹੇ ਸਨ, ਪਰ ਜਿਸ ਜਗ੍ਹਾ 'ਤੇ ਛੱਲ ਆਈ ਸੀ ਉੱਥੇ ਇੱਕ ਹੀ ਇਨਸਾਨ ਦੇ ਕਦਮਾਂ ਦੇ ਨਿਸ਼ਾਨ ਸਨ। ਉਹ ਥੋੜ੍ਹਾ ਉਦਾਸ ਹੋ ਗਿਆ। ਕਹਿਣ ਲੱਗਾ, ਵਾਹ ਰੱਬਾ, ਤੂੰ ਵੀ ਦੁਨੀਆ ਦੇ ਆਮ ਲੋਕਾਂ ਵਾਂਗ ਹੀ ਨਿਕਲਿਆ। ਉਹ ਦੁੱਖ ਵਿੱਚ ਸਾਥ ਛੱਡ ਦਿੰਦੇ ਹਨ, ਪਰ ਜਦੋਂ ਮੇਰੇ 'ਤੇ ਮੁਸ਼ਕਲ ਦੀ ਘੜੀ ਆਈ, ਤੂੰ ਵੀ ਉਹਨਾਂ ਲੋਕਾਂ ਦੀ ਤਰ੍ਹਾਂ ਮੇਰਾ ਸਾਥ ਛੱਡ ਦਿੱਤਾ। ਇਹ ਸੁਣ ਕੇ ਨਿਰੰਕਾਰ ਪ੍ਰਗਟ ਹੋਏ ਤੇ ਆਪਣੇ ਪਿਆਰੇ ਦਾ ਸ਼ੰਕਾ ਦੂਰ ਕਰਨ ਲਈ ਕਿਹਾ, ਪਿਆਰਿਆ, ਮੈਂ ਕਿਧਰੇ ਨਹੀਂ ਸੀ ਗਿਆ। ਮੈਂ ਪਹਿਲੇ ਵੀ ਤੇਰੇ ਨਾਲ ਸੀ ਤੇ ਜਦੋਂ ਦੁੱਖ ਦੀ ਘੜੀ ਬਣੀ ਉਦੋਂ ਵੀ ਤੇਰੇ ਨਾਲ, ਤੇ ਹੁਣ ਜਦੋਂ ਤੂੰ ਮੇਰੇ 'ਤੇ ਸ਼ਿਕਵਾ ਕਰ ਰਿਹਾ, ਇਸ ਸਮੇਂ ਵੀ ਮੈਂ ਤੇਰੇ ਨਾਲ। ਜਦੋਂ ਸਮੁੰਦਰ ਵਿੱਚ ਛੱਲ ਆਈ, ਉਹ ਉਸ ਔਖੀ ਘੜੀ ਵੇਲੇ ਮੈਂ ਤੈਨੂੰ ਆਪਣੀ ਗੋਦ ਵਿੱਚ ਚੁੱਕ ਲਿਆ ਸੀ ਤਾਂ ਕਿ ਉਹ ਛੱਲ ਤੈਨੂੰ ਸਮੁੰਦਰ ਵਿੱਚ ਲਿਜਾ ਕੇ ਡੋਬ ਨਾ ਦੇਵੇ। ਜਿਹੜੇ ਇੱਕ ਦੇ ਪੈਰਾਂ ਦੇ ਨਿਸ਼ਾਨ ਤੂੰ ਵੇਖਦਾ, ਉਹ ਤੇਰੇ ਪੈਰਾਂ ਦੇ ਨਹੀਂ, ਉਹ ਮੇਰੇ ਪੈਰਾਂ ਦੇ ਸਨ, ਕਿਉਂਕਿ ਤੈਨੂੰ ਤਾਂ ਮੈਂ ਗੋਦ ਵਿੱਚ ਚੁੱਕਿਆ ਹੋਇਆ ਸੀ। ਇਹ ਗਾਥਾ ਹੈ। ਸ਼ਰਧਾ ਵਾਲੇ ਮਹਿਸੂਸ ਕਰਦੇ ਕਿ ਮੈਂ ਇਕੱਲਾ ਨਹੀਂ, ਮੇਰੇ ਨਾਲ ਗੁਰੂ। ਸੰਤ ਅਤਰ ਸਿੰਘ ਜੀ ਮਸਤੂਆਣੇ ਵਾਲੇ ਫੌਜ ਵਿੱਚ ਨੌਕਰੀ ਕਰਦੇ ਤੇ ਹਰ ਵੇਲੇ ਗੁਰੂ ਸਾਹਿਬ ਦੇ ਚਰਨਾਂ 'ਚ ਮਗਨ ਰਹਿੰਦੇ। ਇੱਕ ਵਾਰੀ ਆਪਣੇ ਰੋਜ਼ ਦੇ ਨੇਮ ਅਨੁਸਾਰ ਅੰਮ੍ਰਿਤ ਵੇਲੇ ਨਦੀ ਦੇ ਕਿਨਾਰੇ ਬੰਦਗੀ ਲਈ ਗਏ। ਇਤਫਾਕ ਐਸਾ ਹੋਇਆ ਕਿ ਉਸ ਦਿਨ ਐਸਾ ਮਨ ਜੁੜਿਆ ਕਿ ਪਤਾ ਨਹੀਂ ਪਤਾ ਹੀ ਨਹੀਂ ਚੱਲਿਆ ਕਿ ਕਦੋਂ ਦੁਪਹਿਰ ਹੋ ਗਈ। ਜਦੋਂ ਨੇਤਰ ਖੁੱਲ੍ਹੇ ਤਾਂ ਦੇਖਿਆ ਕਿ ਅੱਜ ਤਾਂ ਬਹੁਤ ਲੇਟ ਹੋ ਗਏ। ਪਰੇਡ ਵਿੱਚ ਸ਼ਾਮਲ ਨਾ ਹੋਣ ਵਾਲੇ ਦਾ ਕੋਰਟ ਮਾਰਸ਼ਲ ਹੋ ਜਾਂਦਾ। ਅਗਲੇ ਦਿਨ ਡਿਊਟੀ 'ਤੇ ਪਹੁੰਚੇ, ਜਾ ਕੇ ਕਮਾਂਡਰ ਕੋਲੋਂ ਕੱਲ੍ਹ ਦੀ ਪਰੇਡ ਵਿੱਚ ਸ਼ਾਮਲ ਨਾ ਹੋ ਸਕਣ ਦੀ ਮਾਫ਼ੀ ਮੰਗੀ। ਕਮਾਂਡਰ ਹੈਰਾਨ ਹੋ ਕੇ ਕਹਿੰਦਾ, ਤੁਸੀਂ ਤੇ ਕੱਲ੍ਹ ਪਰੇਡ ਵਿੱਚ ਸਭ ਤੋਂ ਅੱਗੇ ਤੇ ਸੁਚੇਤ ਸੀ। ਤੁਹਾਡੀ ਤਾਂ ਕੱਲ੍ਹ ਦੀ ਪਰੇਡ ਤੋਂ ਖੁਸ਼ ਹੋ ਕੇ ਵੱਡੇ ਅਫ਼ਸਰ ਨੇ ਤੁਹਾਡੀ ਤਰੱਕੀ ਕਰ ਦਿੱਤੀ ਹੈ। ਉਸ ਨੇ ਸੰਤ ਅਤਰ ਸਿੰਘ ਜੀ ਨੂੰ ਹਾਜ਼ਰੀ ਵਾਲਾ ਰਜਿਸਟਰ ਵੀ ਦਿਖਾਇਆ, ਜਿਸ 'ਤੇ ਉਹਨਾਂ ਦੇ ਦਸਤਖਤ ਵੀ ਮੌਜੂਦ ਸਨ। ਸੰਤ ਜੀ ਸਮਝ ਗਏ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਚਰਨਾਂ 'ਚ ਉਹ ਜੁੜੇ ਹੋਏ ਨੇ, ਆਪ ਨੂੰ ਉਹਨਾਂ ਦਾ ਰੂਪ ਧਾਰ ਕੇ ਉਹਨਾਂ ਦੀ ਜਗ੍ਹਾ 'ਤੇ ਡਿਊਟੀ ਦਿੱਤੀ।
ਉਸ ਦਿਨ ਤੋਂ ਸੰਤ ਜੀ ਮਹਿਸੂਸ ਕਰਨ ਲੱਗ ਪਏ ਕਿ ਉਹ ਇਕੱਲੇ ਨਹੀਂ, ਗੁਰੂ ਹਰ ਵੇਲੇ ਅੰਗ ਸੰਗ। ਗੁਰਮੁਖ ਰੂਹਾਂ ਨਾਲ ਜਦੋਂ ਐਸੀਆਂ ਗੱਲਾਂ ਵਾਪਰਨ, ਉਹ ਗੁਰੂ ਨਾਲ ਹੋਰ ਪਿਆਰ ਵਧਾ ਦਿੰਦੀਆਂ ਹਨ ਕਿ ਸਤਿਗੁਰੂ ਤੂੰ ਇਤਨਾ ਨੇੜੇ। ਸੰਤ ਅਤਰ ਸਿੰਘ ਜੀ ਇਸ ਘਟਨਾ ਤੋਂ ਬਾਅਦ ਇੰਨਾ ਪਿਆਰ ਵਿੱਚ ਆਏ ਤੇ ਕਹਿੰਦੇ, ਹੁਣ ਫੌਜ ਦੀ ਨੌਕਰੀ ਨਹੀਂ ਕਰਨੀ, ਜਿਹੜਾ ਇਤਨੀ ਨੇੜੇ ਹੁਣ ਤਾਂ ਉਹ ਸੱਚੇ ਮਾਲਕ ਦੀ ਹੀ ਨੌਕਰੀ ਕਰਨੀ। ਭਾਈ ਜੋਗਾ ਜੀ ਦੀ ਵੀ ਇੱਕ ਅੱਖ ਉਦੋਂ ਖੁੱਲ੍ਹੀ ਜਦੋਂ ਅਨੰਦਪੁਰ ਸਾਹਿਬ ਕਹਿੰਦਾ, ਮੈਂ ਮਹਾਰਾਜ ਝੋਕਾ ਲੈ ਰਹੇ ਤੇ ਹੋ ਸੁੱਤੇ ਨਹੀਂ। ਕਲਗੀਧਰ ਜੀ ਕਹਿੰਦੇ, ਜੋਗਿਆ ਜਗਾਵੇ ਵੀ ਆਪ ਤੇ ਪੁੱਛੇ ਵੀ ਆਪ। ਫੇਰ ਵੈਰਾਗ ਵਿੱਚ ਆ ਗਏ। ਪੰਜਵੇਂ ਜਾਮੇ ਵਿੱਚ ਤੱਤੀ ਲੋਅ 'ਤੇ ਬੈਠੇ ਸਿੱਖ ਖਾਤਰ। ਨੌਵੇਂ ਜਾਮੇ ਵਿੱਚ ਚਾਂਦਨੀ ਚੌਕ ਸੀਸ ਕਟਵਾਇਆ, ਪਰ ਨਹੀਂ ਸੀ ਪਤਾ ਕਿ ਦਸਵੇਂ ਜਾਮੇ ਵਿੱਚ ਸਿੱਖੀ ਖਾਤਰ ਵੇਸਵਾ ਦੇ ਬੂਹੇ 'ਤੇ ਵੀ ਪਹਿਰਾ ਦੇਣਾ ਪੈਣਾ। ਉਸ ਵੇਲੇ ਅੱਖ ਖੁੱਲ੍ਹੀ, ਮਹਾਰਾਜ ਉਹ ਤੁਸੀਂ, ਹੁਣ ਗੁਰੂ ਕਿੰਨਾ ਅੰਗ ਸੰਗ। ਫਿਰ ਸ਼ਰਧਾ ਐਸੀ ਬਣੀ ਕਿ ਸਦਾ ਲਈ ਆਪਣੇ ਆਪ ਨੂੰ ਵੇਚ ਦਿੱਤਾ। ਫਿਰ ਐਸੀ ਸ਼ਰਧਾ ਬਣੀ ਕਿ ਮੈਂ ਇਕੱਲਾ ਨਹੀਂ, ਗੁਰੂ ਅੰਗ ਸੰਗ। ਇੱਕ ਅੱਖ ਪਿਆਰ ਦੀ ਸਾਡੀ ਵੀ ਗੁਰੂ ਬਣਾਵੇ। ਇੱਕ ਹੋਰ ਬਚਨ ਯਾਦ ਆਇਆ ਭਾਈ ਸਾਲੋ ਜੀ ਦੀ ਕੁੱਲ ਵਿੱਚੋਂ, ਜਿਨ੍ਹਾਂ ਕੋਲ ਮਜੀਠੇ ਭਾਈ ਸਾਲੋ ਜੀ ਦੇ ਗੁਰਦੁਆਰੇ ਦੀ ਸੇਵਾ ਬਾਬਾ ਗੁਰਦਿਆਲ ਸਿੰਘ ਜੀ, ਉਹਨਾਂ ਨੇ ਇੱਕ ਵਾਰ ਕੁਝ ਸਾਲ ਪਹਿਲੇ ਵੀ ਆਪਣੀ ਹੱਡ ਬੀਤੀ ਸੁਣਾਈ। ਕਹਿੰਦੇ ਹਨ, ਇੱਕ ਵਾਰੀ ਸ੍ਰੀ ਦਰਬਾਰ ਸਾਹਿਬ ਗਏ, ਦੇਗ ਕਰਾਈ ਤੇ ਅਰਦਾਸ ਵੇਲੇ ਕੁਦਰਤੀ ਚੰਦੋਆ ਸਾਹਿਬ 'ਤੇ ਧਿਆਨ ਪੈ ਗਿਆ, ਜਿਸ ਉੱਤੇ ਸੋਨੇ ਦੇ ਛੰਬੇ ਲੱਗੇ ਹੋਏ। ਉਹ ਸੋਨੇ ਦੇ ਛੰਬੇ ਵੇਖ ਕੇ ਸਹਿਜ ਸੁਭਾਅ ਪਿਆਰ ਵਿੱਚ ਅੰਦਰੋਂ ਅਰਦਾਸ ਨਿਕਲੀ, ਗੁਰੂ ਰਾਮਦਾਸ ਜੀ, ਆਪ ਇਤਨੇ ਸਾਰੇ ਸੋਨੇ ਦੇ ਛੰਬੇ ਲਾਏ ਜੇ, ਆਪਣੇ ਸਿੱਖ ਭਾਈ ਸਾਲੋ ਦੇ ਗੁਰਦੁਆਰੇ ਵੀ ਇੱਕ ਲਗਵਾ ਦਿਓ। ਇੱਕ ਅਰਦਾਸ ਹੁੰਦੀ ਲਫ਼ਜ਼ਾਂ ਦੀ, ਇੱਕ ਹੈ ਸਹਿਜ ਸੁਭਾਅ, ਆਪਣੇ ਆਪ ਹੋ ਜਾਂਦੀ ਅਰਦਾਸ। ਇਹ ਅਰਦਾਸ ਕੋਈ ਲੋਭ ਵੱਸ ਨਹੀਂ, ਪਿਆਰ ਵੱਸ ਹੈ। ਦਾਸ ਇਹ ਜ਼ਿਕਰ ਸਿਰਫ ਇਸ ਲਈ ਲਿਖ ਰਿਹਾ ਕਿ ਕਿਵੇਂ ਉਹ ਆਪਣਿਆਂ ਪਿਆਰਿਆਂ ਦੇ ਅੰਦਰੋਂ ਜੇ ਕੋਈ ਸਹਿਜ ਸੁਭਾਅ ਭਾਵਨਾ ਵੀ ਬਣ ਜਾਵੇ ਤੇ ਕਿਵੇਂ ਉਸਨੂੰ ਪੂਰੀ ਕਰਨ ਦੀ ਵਿਧ ਬਣਾ ਬਣਾਉਂਦਾ, ਕਿੰਨੀ ਨੇੜੇ ਹੋ ਕੇ ਸੁਣਦਾ।
ਉਹਨਾਂ ਦੱਸਿਆ, ਕਹਿੰਦੇ ਕਿ ਅਗਲੀ ਹੀ ਰਾਤ ਕਿਸੇ ਨੇ ਰਾਤ ਦੇ ਡੇਢ ਵਜੇ ਉਸ ਦਾ ਬੂਹਾ ਖੜਕਾਇਆ, ਕਿਉਂਕਿ ਉੱਥੇ ਭਾਈ ਸਾਲੋ ਜੀ ਦੇ ਸਥਾਨ ਮਜੀਠੀਏ ਦੇ ਬਿਲਕੁਲ ਕੋਲ ਹੀ ਉਹਨਾਂ ਦੀ ਰਿਹਾਇਸ਼। ਜਦ ਉਹਨਾਂ ਨੇ ਉੱਠ ਕੇ ਦਰਵਾਜ਼ਾ ਖੋਲ੍ਹਿਆ ਤੇ ਪੁੱਛਣ ਲੱਗੇ, ਕੌਣ ਭਾਈ ਤੇ ਇਸ ਵੇਲੇ ਕੀ ਕੰਮ ਆਣ ਪੈ ਗਿਆ? ਇੱਕ ਗੁਰਮੁਖ ਪਿਆਰਾ ਕਹਿਣ ਲੱਗਾ, ਮੈਂ ਗੁਰਦੁਆਰੇ ਦੇ ਦਰਸ਼ਨ ਕਰਨੇ। ਬਾਬਾ ਗੁਰਦਿਆਲ ਸਿੰਘ ਜੀ ਕਹਿਣ ਲੱਗੇ, ਕਿਵਾੜ ਖੁੱਲ੍ਹਣ ਦਾ ਸਮਾਂ ਤਾਂ ਤਿੰਨ ਵਜੇ ਦਾ, ਅਜੇ ਤਾਂ ਡੇਢ ਵੱਜਿਆ। ਉਹ ਸਰੀਰ ਜਿਸ ਨੇ ਕਿਧਰੇ ਬਾਹਰਲੇ ਮੁਲਕ ਜਾਣਾ, ਕਹਿਣ ਲੱਗਾ, ਮੈਂ ਤਾਂ ਜਹਾਜ਼ ਫੜਨਾ, ਮੈਂ ਰੁਕ ਨਹੀਂ ਸਕਾਂਗਾ। ਬਾਬਾ ਜੀ ਕਹਿਣ ਲੱਗੇ, ਅਸੀਂ ਵੀ ਮਜਬੂਰ ਹਾਂ ਕਿਉਂਕਿ ਸਮੇਂ ਦੀ ਪਾਬੰਦੀ, ਅੰਦਰ ਮਾਲਕ ਹਾਜ਼ਰ ਨਾਜ਼ਰ ਬੈਠੇ, ਇਸ ਲਈ ਮਰਜ਼ਾਦਾ ਵਿੱਚ ਰਹਿਣਾ ਜ਼ਰੂਰੀ। ਇਹ ਨਹੀਂ ਕਿ ਜਿਸ ਵੇਲੇ ਮਰਜ਼ੀ ਬੂਹਾ ਖੋਲ੍ਹ ਦੇਈਏ। ਇੱਥੋਂ ਆਪਣੇ ਲਈ ਵੀ ਸੇਧ ਲੈਣਾ, ਤੁਹਾਡੇ ਵੀ ਘਰਾਂ ਵਿੱਚ ਜੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਵੇ, ਮਾਲਕ ਨੂੰ ਹਾਜ਼ਰ ਨਾਜ਼ਰ ਸਮਝ ਕੇ ਉਸ ਦੇ ਨਿਰਮਲ ਭੈ ਵਿੱਚ ਮਰਜ਼ਾਦਾ ਵਿੱਚ ਰਿਹਾ ਕਰੋ, ਕਿਉਂਕਿ ਜੇ ਹਾਜ਼ਰ ਸਮਝੀਏ ਫਿਰ ਮਰਜ਼ਾਦਾ ਵੀ। ਉਸ ਗੁਰਮੁਖ ਪਿਆਰਾ ਕਹਿਣ ਲੱਗਾ ਕਿ ਮੈਂ ਕੁਝ ਭੇਟਾ ਕਰਨੀ ਸੀ, ਉਹ ਤੁਸੀਂ ਰੱਖ ਲਵੋ ਤੇ ਜਦੋਂ ਕਿਵਾੜ ਖੋਲ੍ਹੋਗੇ ਇਹ ਮੇਰੀ ਗਰੀਬ ਦੀ ਤੁੱਛ ਜਿਹੀ ਭੇਟਾ ਵੀ ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਗਵਾ ਦੇਣੀ। ਸਵੇਰ ਹੋਣ 'ਤੇ ਜਦੋਂ ਬਾਬਾ ਜੀ ਨੇ ਉਸ ਦੀ ਭੇਟਾ ਖੋਲ੍ਹ ਕੇ ਦੇਖੀ ਕਿ ਕੀ ਚੀਜ਼, ਤਾਂ ਦੇਖਦਿਆਂ ਹੀ ਗੁਰੂ ਦੇ ਪਿਆਰੇ ਵਿੱਚ ਪਿਆਰ ਵਿੱਚ ਭਿੱਜ ਗਏ। ਵੈਰਾਗ ਵਿੱਚ ਅੱਖਾਂ ਵਿੱਚ ਅੱਥਰੂ ਆ ਗਏ ਕਿ ਗੁਰੂ ਰਾਮਦਾਸ ਜੀ ਤੁਸੀਂ ਇਤਨੇ ਨੇੜੇ ਹੋ। ਇੱਕ ਅੰਦਰ ਫੁਰਨਾ ਹੀ ਬਣਿਆ ਸੀ ਕਿ ਇੱਕ ਛੱਬਾ ਸੋਨੇ ਦਾ ਭਾਈ ਸਾਲੋ ਜੀ ਦੇ ਅਸਥਾਨ 'ਤੇ ਵੀ ਲੱਗੇ ਤੇ ਕਿਵੇਂ ਪੂਰਾ ਕੀਤਾ, ਕਿਉਂਕਿ ਜੋ ਗੁਰਮੁਖ ਪਿਆਰੇ ਨੇ ਭੇਟਾ ਦਿੱਤੀ ਉਹ ਕੁਝ ਹੋਰ ਨਹੀਂ ਬਲਕਿ ਸੋਲਾਂ ਤੋਲਿਆਂ ਤੋਲਿਆਂ ਦਾ ਸੋਨੇ ਦਾ ਛੱਬਾ ਸੀ, ਜੋ ਕਿ ਇੱਕ ਦਿਨ ਪਹਿਲਾਂ ਗੁਰੂ ਰਾਮਦਾਸ ਜੀ ਦੇ ਦਰ 'ਤੇ ਲੱਗੇ ਚੰਦੋਏ ਵਿੱਚ ਲਟਕਦੇ ਵੇਖ ਕੇ ਉਹਨਾਂ ਨੇ ਮਨ ਵਿੱਚ ਵੀ ਭਾਵਨਾ ਆ ਗਈ ਸੀ ਕਿ ਕਿਧਰੇ ਐਸਾ ਹੀ ਇੱਕ ਛੱਬਾ ਬਾਬਾ ਭਾਈ ਸਾਲੋ ਜੀ ਦੇ ਸਥਾਨ 'ਤੇ ਵੀ ਲੱਗ ਜਾਵੇ। ਪਰਮੇਸ਼ਰ ਨੇ ਤਾਂ ਨੇ ਤਾਂ ਵਿਧ ਬਣਾਉਣੀ ਹੁੰਦੀ ਹੈ, ਕਿਸੇ ਨਾ ਕਿਸੇ ਤੋਂ ਉਹ।
ਉਹ ਕਹਿੰਦੇ, ਸਾਡੀ ਉਸ ਦਿਨ ਤੋਂ ਸ਼ਰਧਾ ਵਿੱਚ ਵਾਧਾ ਹੋ ਗਿਆ ਕਿ ਅਸੀਂ ਇਕੱਲੇ ਨਹੀਂ, ਗੁਰੂ ਰਾਮਦਾਸ ਸਾਡੇ ਬਹੁਤ ਨੇੜੇ। ਸਾਡੀ ਵੀ ਪ੍ਰਤੀਤ ਬਣੇ ਕਿ ਗੁਰੂ ਹਰ ਵੇਲੇ ਹਾਜ਼ਰ ਨਾਜ਼ਰ, ਹਰ ਵੇਲੇ ਸਾਡੇ ਅੰਗ ਸੰਗ, ਸਾਡੀ ਇਹ ਪ੍ਰਤੀਤ ਬਣੇ। ਤੂੰ ਸਭਨੀ ਥਾਈਂ ਜਿੱਥੇ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਇਹ ਪੰਕਤੀਆਂ ਪੜ੍ਹਨੀਆਂ ਤੇ ਪੜ੍ਹ ਕੇ ਲੰਘ ਜਾਣਾ, ਗੱਲ ਕੁਝ ਹੋਰ। ਇਸ ਚੀਜ਼ ਦਾ ਸਵਾਦ ਲੈਣਾ ਕਿ ਮੇਰੇ ਗੁਰੂ ਹਰ ਥਾਂ ਮੇਰੇ ਨਾਲ ਹੈ। ਅੰਬ ਅੰਬ ਸਾਰੇ ਕਹਿੰਦੇ, ਪਰ ਜਦੋਂ ਕੋਈ ਅੰਬ ਦਾ ਛਿਲਕਾ ਲਾਹ ਕੇ ਉਸ ਦਾ ਰਸ ਲੈਂਦਾ ਹੈ, ਗੁੱਦਾ ਖਾਂਦਾ, ਉਸ ਦਾ ਸਵਾਦ ਕੁਝ ਹੋ ਹੋਰ ਹੈ। ਇਹ ਪੰਕਤੀਆਂ ਰਸਨਾ ਨਾਲ ਬੋਲਣੀਆਂ ਕਿ ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਗੱਲ ਕੁਝ ਹੋਰ। ਪਰ ਇਹ ਗੱਲ ਵਾਕਈ ਹੀ ਅੰਦਰੋਂ ਮਹਿਸੂਸ ਹੋਣੀ ਕਿ ਵਾਕਈ ਹੀ ਮੇਰਾ ਗੁਰੂ ਹਰ ਵੇਲੇ ਮੇਰੇ ਅੰਗ ਸੰਗ ਤੇ ਨਾਲ ਹੋ ਕੇ ਸਹਾਈ ਹੁੰਦਾ। ਇਸ ਦਾ ਆਨੰਦ ਕੁਝ ਹੋਰ ਹੀ। ਇਸ ਰਸ ਨੂੰ ਤਾਂ ਉਹੀ ਜਾਣਦਾ ਜੋ ਇਸ ਰਸ ਨੂੰ ਮਾਣਦਾ। ਗੁਰੂ ਸਾਹਿਬਾਂ ਦੇ ਇਤਿਹਾਸ ਵੱਲ ਝਾਤੀ ਮਾਰੀਏ ਤੇ ਇਹ ਚਾਨਣ ਮਿਲਦਾ ਕਿ ਕਿਵੇਂ ਸ੍ਰੀ ਗੁਰੂ ਰਾਮਦਾਸ ਜੀ ਨੇ ਗੁਰੂ ਅਮਰਦਾਸ ਜੀ ਨੂੰ ਅੰਗ ਸੰਗ ਸਮਝਿਆ। ਗੁਰੂ ਰਾਮਦਾਸ ਜੀ ਜਦੋਂ ਅਜੇ ਸੇਵਾ ਵਿੱਚ ਸਨ, ਗੁਰੂ ਪਦਵੀ ਨਹੀਂ ਸੀ ਪ੍ਰਾਪਤ ਕੀਤੀ, ਨੂੰ ਇੱਕ ਵਾਰੀ ਲਾਹੌਰ ਅਕਬਰ ਬਾਦਸ਼ਾਹ ਦੀ ਕਚਹਿਰੀ ਵਿੱਚ ਤਰੀਕ ਭੁਗਤਣ ਜਾਣ ਲਈ ਕਿਹਾ, ਕਿਉਂਕਿ ਪੰਡਤਾਂ ਨੇ ਕੋਈ ਝੂਠੀ ਸ਼ਿਕਾਇਤ ਕਰ ਦਿੱਤੀ। ਭਾਈ ਜੇਠਾ ਜੀ ਨੇ ਨਿਮਰਤਾ ਸਹਿਤ ਬੇਨਤੀ ਕੀਤੀ, ਤੁਹਾਡਾ ਹੁਕਮ ਸਿਰ ਮੱਥੇ 'ਤੇ, ਪਰ ਮੈਂ ਅਨਪੜ੍ਹ ਘੁੰਗਣੀਆਂ ਵੇਚਣ ਵਾਲਾ, ਕਚਹਿਰੀ ਵਿੱਚ ਪੜ੍ਹਿਆਂ ਲਿਖਿਆਂ ਦੇ ਸਵਾਲਾਂ ਦੇ ਜਵਾਬ ਕਿਵੇਂ ਮੈਂ ਪਾਵਾਂਗਾ, ਉਹਨਾਂ ਨੂੰ ਕਿਵੇਂ ਖੁਸ਼ ਕਰ ਸਕਾਂਗਾ? ਹੁਣ ਗੁਰੂ ਅਮਰਦਾਸ ਜੀ ਨੇ ਜੇਠਾ ਜੀ ਨੂੰ ਜੋ ਬਚਨ ਕਹੇ, ਉਹ ਗੌਰ ਕਰਨਾ। ਸਤਿਗੁਰੂ ਕਹਿੰਦੇ ਹਨ, ਕਚਹਿਰੀ ਸ਼ੁਰੂ ਹੋਣ ਤੋਂ ਪਹਿਲਾਂ ਅਰਦਾਸ ਕਰਨੀ, ਅਸੀਂ ਤੁਹਾਡੇ ਨਾਲ ਬਚਨ ਕਰਦੇ ਹਾਂ ਕਿ ਤੁਹਾਡੇ ਸੱਜੇ ਬੰਨਿਓ ਖੜ੍ਹੇ ਹੋਵਾਂਗੇ। ਵੇਖ ਲਓ, ਗੁਰੂ ਸਾਹਿਬ ਆਪ ਜਾਚ ਦੱਸ ਰਹੇ ਹਨ, ਪੂਰਨੇ ਪਾ ਰਹੇ ਹਨ। ਗੁਰੂ ਨੂੰ ਆਪਣੇ ਨਾਲ ਰੱਖਦੇ। ਭਾਈ ਜੇਠਾ ਜੀ ਗੁਰੂ ਸਾਹਿਬ ਦੇ ਹੁਕਮ ਮੁਤਾਬਕ ਲਾਹੌਰ ਗਏ। ਉਹਨਾਂ ਦੇ ਬਚਨਾਂ ਮੁਤਾਬਕ ਅਰਦਾਸ ਕੀਤੀ ਤੇ ਇਹੋ ਜਿਹੇ ਅੰਦਰੋਂ ਜਵਾਬ ਤੁਰੇ ਕਿ ਸਾਰਿਆਂ ਦੀ ਤਸੱਲੀ ਹੋ ਗਈ, ਕਿਉਂਕਿ ਗੁਰੂ ਅਮਰਦਾਸ ਜੀ ਆਪ ਉਹਨਾਂ ਦੇ ਹਿਰਦੇ ਵਿੱਚ ਬੈਠ ਕੇ ਬੋਲ ਰਹੇ।
ਜਵਾਬ ਦੇ ਰਹੇ। ਇਹ ਜੋ ਸ਼ਰਧਾ ਦੀ ਦੂਸਰੀ ਨਿਸ਼ਾਨੀ, ਜਿਸ ਨੂੰ ਸ਼ਰਧਾ ਦੀ ਦਾਤ ਮਿਲ ਜਾਵੇ, ਜਿਸ ਦੀ ਝੋਲੀ ਵਿੱਚ ਗੁਰੂ ਸਾਹਿਬ ਦੀ ਕਿਰਪਾ ਨਾਲ ਸ਼ਰਧਾ ਦਾ ਕਿਣਕਾ ਪਿਆ ਹੋਵੇ, ਉਸ ਦੀ ਇਹ ਅਵਸਥਾ ਬਣ ਜਾਂਦੀ ਕਿ ਉਹ ਹਰ ਵੇਲੇ ਗੁਰੂ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਦਾ। ਦਾਸ ਨੂੰ ਇੱਕ ਵਾਰਤਾ ਯਾਦ ਆ ਗਈ, ਦਾਸ ਸਾਂਝੀ ਕਰੇ, ਸ਼ਾਇਦ ਸਾਨੂੰ ਵੀ ਆਪਣੇ ਲਈ ਕੁਛ ਸੇਧ ਮਿਲ ਜਾਵੇ। ਕੋਈ ਮਹਾਂਪੁਰਸ਼, ਉਹਨਾਂ ਦੇ ਦੋ ਚੇਲੇ, ਦੋਵੇਂ ਹੀ ਉਹਨਾਂ ਦੀ ਬਹੁਤ ਤਨੋਂ ਮਨੋਂ ਹੋ ਕੇ ਸੇਵਾ ਕਰਦੇ। ਉਹਨਾਂ ਨੇ ਆਪਣਾ ਚੋਲਾ ਬਦਲਣ ਦਾ ਸਮਾਂ ਨਜ਼ਦੀਕ ਜਾਣ ਕੇ ਵਿਚਾਰਿਆ ਕਿ ਕਿਸ ਨੂੰ ਆਪਣੀ ਗੱਦੀ ਦੀ ਜ਼ਿੰਮੇਵਾਰੀ ਸੌਂਪੀ ਜਾਵੇ। ਮਿਆਨ ਵਿੱਚ ਦੋ ਕਿਰਪਾਨਾਂ ਤਾਂ ਪੈ ਨਹੀਂ ਸਕਦੀਆਂ, ਭਾਵ ਗੱਦੀ ਤਾਂ ਇੱਕ ਨੂੰ ਹੀ ਮਿਲ ਸਕਦੀ। ਇਸ ਲਈ ਮਹਾਂਪੁਰਸ਼ਾਂ ਨੇ ਦੋਨਾਂ ਦੀ ਪ੍ਰੀਖਿਆ ਲੈਣ ਲਈ ਦੋਵਾਂ ਨੂੰ ਇੱਕ ਇੱਕ ਕਬੂਤਰ ਦਿੱਤਾ ਤੇ ਬਚਨ ਕੀਤਾ ਕਿ ਦੋਵੇਂ ਵੱਖਰੀ ਵੱਖਰੀ ਦਿਸ਼ਾ ਵਿੱਚ ਚਲੇ ਜਾਵੋ ਤੇ ਐਸੀ ਜਗ੍ਹਾ 'ਤੇ ਜਾ ਕੇ ਕਬੂਤਰ ਨੂੰ ਮਾਰ ਕੇ ਸਾਡੇ ਪਾਸ ਲੈ ਕੇ ਆਵੋ, ਜਿੱਥੇ ਕੋਈ ਵੀ ਵੇਖਦਾ ਨਾ ਹੋਵੇ। ਦੋਵੇਂ ਸੱਤ ਵਚਨ ਕਹਿ ਕੇ ਤੁਰ ਪਏ। ਪਹਿਲਾ ਕਬੂਤਰ ਨੂੰ ਮਾਰਨ ਲਈ ਜੰਗਲ ਵੱਲ ਤੁਰ ਪਿਆ ਤੇ ਜੰਗਲ ਵਿੱਚ ਜਾ ਕੇ ਜਦੋਂ ਕਬੂਤਰ ਨੂੰ ਮਾਰਨ ਲੱਗਾ ਤਾਂ ਮਨ ਵਿੱਚ ਸੋਚਦਾ ਹੈ ਕਿ ਇੱਥੇ ਤਾਂ ਇਨਸਾਨ ਤਾਂ ਕੋਈ ਨਹੀਂ ਵੇਖ ਰਿਹਾ, ਪਰ ਜੰਗਲ ਦੇ ਜਾਨਵਰ, ਪੰਛੀ, ਜੀਵ ਜੰਤੂ ਦੇਖ ਰਹੇ ਤੇ ਮਹਾਤਮਾ ਨੇ ਕਿਹਾ ਕਿ ਸੀ ਕਿ ਕੋਈ ਨਾ ਦੇਖ ਰਿਹਾ ਹੋਵੇ। ਇਹ ਸੋਚ ਕੇ ਅਗਾਂਹ ਤੁਰ ਪਿਆ ਕੋਈ ਇਕਾਂਤ ਜਗ੍ਹਾ ਲੱਭਣ ਦੇ ਲਈ, ਜਿੱਥੇ ਕੋਈ ਪਸ਼ੂ ਪੰਛੀ ਵੀ ਨਾ ਹੋਵੇ। ਥੋੜ੍ਹੀ ਅੱਗੇ ਜਾ ਕੇ ਉਸ ਦੀ ਨਿਗਾਹ ਇੱਕ ਗੁਫਾ 'ਤੇ ਪਈ। ਉਹ ਇੱਕ ਗੁਫਾ ਦੇ ਅੰਦਰ ਚਲਾ ਗਿਆ ਤੇ ਮਨ ਵਿੱਚ ਇਹ ਤਸੱਲੀ ਹੋ ਗਈ ਕਿ ਇੱਥੇ ਨਾ ਕੋਈ ਇਨਸਾਨ ਤੇ ਨਾ ਹੀ ਕੋਈ ਪਸ਼ੂ ਪੰਛੀ, ਇਸ ਲਈ ਇੱਥੇ ਦੇਖਣ ਵਾਲਾ ਕੋਈ ਨਹੀਂ। ਇਹ ਸੋਚ ਕੇ ਕਬੂਤਰ ਦੀ ਗਰਦਨ ਮਰੋੜ ਕੇ ਉਸ ਨੂੰ ਮਾਰ ਦਿੱਤਾ ਤੇ ਲੈ ਕੇ ਮਹਾਤਮਾ ਕੋਲ ਵਾਪਸ ਪਹੁੰਚ ਗਿਆ। ਹੁਣ ਦੂਸਰਾ ਸਿੱਖ ਵੀ ਕਬੂਤਰ ਨੂੰ ਕਿਸੇ ਐਸੀ ਜਗ੍ਹਾ 'ਤੇ ਮਾਰਨ ਲਈ ਜਿੱਥੇ ਕੋਈ ਨਾ ਵੇਖ ਰਿਹਾ ਹੋਵੇ, ਐਸੀ ਇਕਾਂਤ ਜਗ੍ਹਾ ਨੂੰ ਲੱਭਦਾ ਲੱਭਦਾ ਬਹੁਤ ਦੂਰ ਨਿਕਲ ਗਿਆ। ਅਖੀਰ ਜਦ ਐਸੀ ਥਾਂ 'ਤੇ ਪਹੁੰਚਿਆ ਜਿੱਥੇ ਕੋਈ ਵੀ ਨਹੀਂ ਸੀ, ਪਰ ਜਦੋਂ ਉਹ ਉਸ ਕਬੂਤਰ ਨੂੰ ਮਾਰਨ ਲੱਗਿਆ ਤਾਂ ਸੋਚਦਾ ਕਿ ਇੱਥੇ ਹੋਰ ਕੋਈ ਤਾਂ ਨਹੀਂ ਵੇਖ ਰਿਹਾ, ਪਰ ਇੱਕ ਇਹ ਕਬੂਤਰ ਤਾਂ ਮੈਨੂੰ ਵੇਖ ਰਿਹਾ। ਇਹ ਸੋਚ ਕੇ ਉਸਨੇ ਕਬੂਤਰ ਦੀਆਂ ਅੱਖਾਂ 'ਤੇ ਪੱਟੀ ਬੰਨ੍ਹ ਦਿੱਤੀ। ਹੁਣ ਜਦੋਂ ਕਬੂਤਰ ਦੀ ਗਰਦਨ ਮਰੋੜਨ ਲਈ ਹੱਥ ਚੁੱਕਿਆ, ਨਾਲ ਹੀ ਮਨ ਵਿੱਚ ਸੋਚ ਆ ਗਈ ਕਿ ਹੁਣ ਹੋਰ ਤਾਂ ਚਾਹੇ ਕੋਈ ਨਹੀਂ ਵੇਖ ਰਿਹਾ, ਪਰ ਮੈਂ ਤਾਂ ਵੇਖ ਰਿਹਾ। ਇਹ ਵਿਚਾਰ ਆਉਣ 'ਤੇ ਉਸਨੇ ਆਪਣੀਆਂ ਅੱਖਾਂ 'ਤੇ ਵੀ ਪੱਟੀ ਬੰਨ੍ਹ ਲਈ ਤੇ ਤੇ ਨਿਸ਼ਚਿੰਤ ਹੋ ਕੇ ਹੋ ਗਿਆ ਕਿ ਹੁਣ ਵੇਖਣ ਵਾਲਾ ਕੋਈ ਨਹੀਂ, ਹੁਣ ਇਸ ਨੂੰ ਮਾਰ ਦਿੰਦਾ। ਪਰ ਅਜੇ ਉਸ ਨੇ ਕਬੂਤਰ ਨੂੰ ਮਾਰਨ ਹੱਥ ਚੁੱਕਿਆ ਹੀ ਕਿ ਮਹਾਤਮਾ ਦਾ ਬਚਨ ਯਾਦ ਆ ਗਿਆ ਕਿ ਮਹਾਤਮਾ ਬਚਨ ਕਰਦੇ ਹੁੰਦੇ ਕਿ ਪਰਮਾਤਮਾ ਹਰ ਥਾਂ ਵਿਆਪਕ, ਸ੍ਰਿਸ਼ਟੀ ਦੇ ਕਣ ਕਣ ਵਿੱਚ ਮੌਜੂਦ, ਸਾਡੇ ਅੰਦਰ ਵੀ ਮੌਜੂਦ, ਹਰ ਵੇਲੇ ਸਾਡੇ ਅੰਗ ਸੰਗ, ਸਾਡੇ ਹਰ ਬੁਰੇ ਭਲੇ ਕਰਮ ਨੂੰ ਉਹ ਵੇਖ ਰਿਹਾ। ਇਹ ਵਿਚਾਰ ਕੇ ਮਨ ਵਿੱਚ ਵਿਚਾਰਾਂ ਮਨ ਵਿੱਚ ਆਉਂਦੀਆਂ ਹੀ ਸੋਚਦਾ ਹੈ ਕਿ ਮਹਾਰਾਜ ਨੇ ਬਚਨ ਕੀਤਾ ਸੀ ਕਿ ਕਬੂਤਰ ਨੂੰ ਉੱਥੇ ਮਾਰਨਾ ਜਿੱਥੇ ਕੋਈ ਵੀ ਨਾ ਵੇਖ ਰਿਹਾ ਹੋਵੇ, ਪਰ ਐਸੀ ਜਗ੍ਹਾ ਤਾਂ ਕੋਈ ਵੀ ਨਹੀਂ ਹੋ ਸਕਦੀ, ਕਿਉਂਕਿ ਪਰਮਾਤਮਾ ਸਾਰੀ ਸ੍ਰਿਸ਼ਟੀ ਦਾ ਮਾਲਕ ਤਾਂ ਹਰ ਜਗ੍ਹਾ 'ਤੇ ਮੌਜੂਦ ਵੇਖ ਰਿਹਾ। ਇਸ ਵਿਚਾਰ ਦੇ ਆਉਂਦਿਆਂ ਹੀ ਉਸ ਵੇਲੇ ਆਪਣੀ ਅੱਖਾਂ ਤੋਂ ਪੱਟੀ ਖੋਲ੍ਹ ਕੇ ਕਬੂਤਰ ਨੂੰ ਜਿੰਦਾ ਹੀ ਲੈ ਕੇ ਵਾਪਸ ਮਹਾਤਮਾ ਦੇ ਚਰਨਾਂ ਵਿੱਚ ਪਹੁੰਚਿਆ ਅਤੇ ਜਾ ਕੇ ਬੇਨਤੀ ਕੀਤੀ ਕਿ ਮੈਨੂੰ ਕੋਈ ਵੀ ਜਗ੍ਹਾ ਐਸੀ ਨਹੀਂ ਮਿਲ ਸਕੀ ਜਿੱਥੇ ਕੋਈ ਵੀ ਨਾ ਵੇਖ ਰਿਹਾ ਹੋਵੇ। ਇਸ ਲਈ ਮੈਂ ਤੁਹਾਡੇ ਦਿੱਤੇ ਹੋਏ ਕਬੂਤਰ ਨੂੰ ਮਾਰ ਨਹੀਂ ਸਕਿਆ, ਕਿਉਂਕਿ ਤੁਹਾਡਾ ਆਦੇਸ਼ ਸੀ ਕਿ ਕਬੂਤਰ ਨੂੰ ਐਸੀ ਜਗ੍ਹਾ 'ਤੇ ਮਾਰਨਾ ਜਿੱਥੇ ਕੋਈ ਵੀ ਨਾ ਹੋਵੇ। ਪਰ ਆਪ ਜੀ ਦੇ ਹੀ ਬਚਨ ਹਨ, ਆਪ ਜੀ ਦੀ ਦਿੱਤੀ ਹੋਈ ਹੀ ਸਿੱਖਿਆ ਕਿ ਪਰਮਾਤਮਾ 'ਤੇ ਖਾਲੀ ਕੋਈ ਵੀ ਜਗ੍ਹਾ ਨਹੀਂ, ਉਹ ਸਾਡੇ ਕਰਤੱਵਾਂ ਨੂੰ ਸਦਾ ਵੇਖਦਾ, ਸਾਰੀਆਂ ਗੱਲਾਂ ਨੂੰ ਸੁਣਦਾ। ਬਾਣੀ ਦੀਆਂ ਪੰਕਤੀਆਂ ਵੀ ਇਸ ਗੱਲ ਦਾ ਪ੍ਰਮਾਣ। ਏ ਮਨ ਮਤ ਜਾਣੇ ਹਰ ਦੂਰ ਹੈ ਸਦਾ ਵੇਖੇ ਹਦੂਰ, ਸਦ ਸੁਣਦਾ ਸਦ ਵੇਖਦਾ ਸ਼ਬਦ ਰਿਹਾ ਭਰਪੂਰ। ਮਹਾਤਮਾ ਉਸ ਦੀ ਇਹ ਗੱਲ ਸੁਣ ਕੇ ਬਹੁਤ ਪ੍ਰਸੰਨ ਹੋਏ ਤੇ ਆਖਿਆ ਕਿ ਮੈਂ ਤਾਂ ਤੁਹਾਡੀ ਪ੍ਰੀਖਿਆ ਲੈ ਰਿਹਾ, ਅੱਜ ਤੂੰ ਪਾਸ ਹੋ ਗਿਆ, ਹੁਣ ਮੇਰੀ ਗੱਦੀ ਦੀ ਜ਼ਿੰਮੇਵਾਰੀ ਨੂੰ ਸੰਭਾਲਣ ਦੇ ਤੂੰ ਪੂਰੀ ਤਰ੍ਹਾਂ ਯੋਗ, ਕਿਉਂਕਿ ਜਿਸ ਨੂੰ ਹਰ ਥਾਂ 'ਤੇ ਪਰਮਾਤਮਾ ਦੀ, ਗੁਰੂ ਦੀ ਮੌਜੂਦਗੀ ਦਾ ਅਹਿਸਾਸ ਹੋ ਗਿਆ, ਉਸ ਕੋਲ ਕਿਸੇ ਵੀ ਗਲਤ ਕਰਮ ਦੀ ਜਾਂ ਗਲਤ ਨਿਰਣੇ ਦੀ ਆਸ ਨਹੀਂ ਕੀਤੀ ਜਾ ਸਕਦੀ। ਇਸ਼ਾਰਾ ਲੈਣਾ। ਦਾਸ ਦਾ ਇਹ ਵਾਰਤਾ ਲਿਖਣ ਤੋਂ ਸਿਰਫ ਇਤਨਾ ਹੀ ਭਾਵ ਕਿ ਜਿਹੜਾ ਪਰਮਾਤਮਾ ਨੂੰ, ਗੁਰੂ ਨੂੰ ਹਰ ਜਗ੍ਹਾ ਆਪਣੇ ਅੰਗ ਸੰਗ ਮਹਿਸੂਸ ਕਰਦਾ, ਉਸ ਦਾ ਮਨ ਨਿਰਮਲ ਹੋ ਜਾਂਦਾ। ਉਹ ਕਿਸੇ ਨਾਲ ਵੀ ਛਲ ਕਪਟ ਧੋਖਾ ਫਰੇਬ ਕਰ ਹੀ ਨਹੀਂ ਸਕਦਾ, ਕਰਨਾ ਤਾਂ ਦੂਰ ਰਿਹਾ, ਕਿਸੇ ਦਾ ਮਾੜਾ ਕਰਨ ਲਈ ਸੋਚ ਵੀ ਨਹੀਂ ਸਕਦਾ। ਇਹ ਹੈ ਸ਼ਰਧਾ ਦੀ ਦੂਸਰੀ ਨਿਸ਼ਾਨੀ। ਜਿਸ ਨੂੰ ਸ਼ਰਧਾ ਦੀ ਦਾਤ ਮਿਲ ਜਾਵੇ, ਉਹ ਕਦੇ ਵੀ ਇਕੱਲਾ ਨਹੀਂ ਹੁੰਦਾ। ਗੁਰੂ ਨੂੰ ਹਰ ਵੇਲੇ ਆਪਣੇ ਨਾਲ ਮਹਿਸੂਸ ਕਰਦਾ ਹੈ। ਉਸ ਦੇ ਅੰਦਰ ਇਹ ਪੰਕਤੀਆਂ ਰਸ ਜਾਂਦੀਆਂ। ਜੈ ਜਾਈਏ ਤੈ ਨਾਲ ਮੇਰੇ ਸੁਆ ਮੇਰਾ ਸੁਆਮੀ। ਗੁਰੂ ਆਪਣੇ ਮਨ 'ਤੇ ਝਾਤੀ ਪਾਇਓ ਕਿ ਕੀ ਇਹ ਨਿਸ਼ਾਨੀ ਸਾਡੇ ਅਜੇ ਵੀ ਅੰਦਰ ਅਜੇ ਆਈ ਹੈ ਕਿ ਨਹੀਂ। ਨਿਕਟ ਜੀ ਕੇ ਸਦ ਹੀ ਸੰਗਾ, ਕੁਦਰਤ ਵਰਤੇ ਰੂਪ ਰੰਗਾ। ਜਲ ਥਲ ਮਹਿਲ ਰਿਹਾ ਭਰਪੂਰ, ਨਿਕਟ ਵਸੇ ਨਾਹੀ ਪ੍ਰਭ ਦੂਰ। ਜੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿਤੇ ਮੈਨੂੰ ਲੈ ਛਡਾਈ। ਉਪਰੋਕਤ ਪੰਕਤੀਆਂ ਨੂੰ ਅਸੀਂ ਸਿਰਫ ਪੜ੍ਹਨ ਤੱਕ ਹੀ ਸੀਮਿਤ ਹਾਂ ਜਾਂ ਕਿ ਇਹ ਪੰਕਤੀਆਂ ਵਰਤਣੀਆਂ ਸ਼ੁਰੂ ਹੋ ਗਈਆਂ? ਜੇ ਹਾਂ ਤਾਂ ਸਤਿਗੁਰੂ ਦੀ ਕਿਰਪਾ, ਜੇ ਨਹੀਂ ਤਾਂ ਜ਼ਰੂਰ ਅਰਦਾਸ ਕਰਿਓ ਕਿ ਇਹ ਕਿਰਪਾ ਹੋਵੇ। ਇਹ ਸ਼ਰਧਾ ਦੀ ਦੂਸਰੀ ਨਿਸ਼ਾਨੀ, ਜਿਸ ਨੂੰ ਸ਼ਰਧਾ ਦੀ ਦਾਤ ਮਿਲ ਜਾਵੇ, ਉਹ ਕਦੇ ਵੀ ਇਕੱਲਾ ਨਹੀਂ ਹੁੰਦਾ। ਗੁਰੂ ਨੂੰ ਹਰ ਵੇਲੇ ਆਪਣੇ ਨਾਲ ਮਹਿਸੂਸ ਕਰਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਗਲਤੀ ਹੋਵੇ, ਆਪਦੀ ਬੱਚੀ ਨੂੰ ਮਾਫ ਕਰਨਾ।